ਮਨਦੀਪ ਰਿੰਪੀ ਦੀ ਰਚਨਾ ਜਦੋਂ ਮੈਂ ਵਿਚੋਲਣ ਬਣੀ। ਸਹੁਰਿਆਂ ਚੋਂ ਮਾਮੇ ਦੀ ਕੁੜੀ ਦਾ ਵਿਆਹ, ਡੀਜੇ ਲੱਗੇ ਹੋਏ, ਸਭ ਆਪੋ ਆਪਣੀ ਮਸਤੀ ਵਿੱਚ ਝੂਮ ਰਹੇ। ਕੋਈ ਪਕੌੜਿਆਂ ਦੀ ਪਲੇਟ ਭਰੀ ਖੜਾ ਤੇ ਕਿਸੇ ਨੇ ਟਿੱਕੀਆਂ ਨੂੰ ਗੇੜੇ ਦਿੱਤੇ ਹੋਏ। ਮੇਰੇ ਵਰਗੀ ਗੋਲ ਗੱਪਿਆਂ ਦੀ ਸਟਾਲ ਕੋਲ ਖੜੀ ਭੀੜ ਵਿੱਚ ਆਪਣੀ ਵਾਰੀ ਦੀ ਉਡੀਕ ਕਰ ਰਹੀ। ਅਚਾਨਕ ਪਿੱਛੋਂ ਹਾਕ ਪਈ, "ਓ ਮੈਂ ਤੈਨੂੰ ਕਦੋਂ ਦਾ ਲੱਭੀ ਜਾਨਾ, ਤੈਥੋਂ ਹਾਲੇ ਤੱਕ ਗੋਲ ਗੱਪੇ ਨਹੀਂ ਖਾਧੇ ਗਏ।" ਹਸਬੈਂਡ ਦੀ ਗੱਲ ਸੁਣ ਸਾਰੀ ਭੁੱਖ ਮਰ ਗਈ। ਉਂਝ ਹੀ ਸੁੱਕੀ ਪਲੇਟ ਇੱਕ ਪਾਸੇ ਰੱਖ ਮੈਂ ਆਪਣੇ ਘਰ ਵਾਲੇ ਵੱਲ ਤੁਰ ਪਈ। ਮੈਂ ਹੈਰਾਨ ਕਿ ਇਹ ਤਾਂ ਕਦੇ ਕਿਸੇ ਫੰਕਸ਼ਨ ਵਿੱਚ ਜਾ ਕੇ ਮੁੜ ਮੇਰੀ ਬਾਤ ਨਹੀਂ ਪੁੱਛਦੇ, ਅੱਜ ਕੀ ਭਾਣਾ ਵਰਤ ਗਿਆ। ਮੇਰਾ ਮਨ ਡਰ ਨਾਲ ਉੱਪਰ ਥੱਲੇ ਹੋਣ ਲੱਗਿਆ, ਇਹ ਸੋਚ ਕੇ ਕਿ ਕਿਤੇ ਮੈਥੋਂ ਕੋਈ ਗਲਤੀ ਤਾਂ ਨਹੀਂ ਹੋ ਗਈ। ਇਹ ਅੱਗੇ ਤੁਰ ਪਏ ਤੇ ਮੈਂ ਇਹਨਾਂ ਦੇ ਪਿੱਛੇ ਪਿੱਛੇ। ਐਨੇ ਨੂੰ ਜਿੱਥੇ ਡੀਜੇ ਦੇ ਗਾਣਿਆਂ ਤੇ ਸਾਰੇ ਨੱਚ ਟੱਪ ਰਹੇ ਸਨ, ਇਹ ਉੱਥੇ ਜਾ ਕੇ ਰੁਕ ਗਏ। ਮੈਂ ਵੀ ਇਹਨਾਂ ਕੋਲ ਖੜੀ ਗਿੱਧੇ ਭੰਗੜੇ ਦੇ ਸਟੈਪ ਵੇਖਦੀ ਹੋਈ ਸੋਚਣ ਲੱਗੀ, ਇਹਨਾਂ ਨੇ ਮੈਨੂੰ ਇੱਧਰ ਕਿਉਂ ਬੁਲਾਇਆ? ਅੱਗੇ ਨਾ ਪਿੱਛੇ ਕਦੇ। ਇਹ ਤਾਂ ਕਿਸੇ ਵਿਆਹ ਸ਼ਾਦੀ ਤੇ ਜਾ ਕੇ ਮੈਨੂੰ ਉਂਝ ਹੀ ਭੁੱਲ ਜਾਂਦੇ ਨੇ ਕਿ ਮੇਰੇ ਨਾਲ ਵੀ ਕੋਈ ਹੈ। ਸ਼ੁਰੂ ਸ਼ੁਰੂ 'ਚ ਮੈਨੂੰ ਵੀ ਹੁੰਦਾ ਸੀ ਆਮ ਕੁੜੀਆਂ ਵਾਂਗੂ ਕਿ ਅਸੀਂ ਇਕੱਠੇ ਰੋਟੀ ਖਾਈਏ, ਲੋਕਾਂ ਵਾਂਗੂ ਹੱਥਾਂ ਵਿੱਚ ਹੱਥ ਪਾ ਫੋਟੋ ਕਰਵਾਈਏ, ਪਰ ਅਜਿਹੇ ਦਿਨ ਦੀ ਸਾਡੀ ਜ਼ਿੰਦਗੀ ਵਿੱਚ ਆਉਣ ਦੀ ਸਖਤ ਮਨਾਹੀ ਰਹੀ। ਇਹ ਹਮੇਸ਼ਾ ਜੇਠਾ ਪੁੱਤ ਹੋਣ ਦੀ ਪੰਜਾਲੀ ਆਪਣੇ ਗਲ ਵਿੱਚ ਲਟਕਾਈ ਘੁੰਮਦੇ ਰਹਿੰਦੇ। ਘਰ ਵਿੱਚ ਹਰ ਕਿਸੇ ਤੇ ਰੋਅਬ ਪਾਈ ਰੱਖਣਾ ਇਹਨਾਂ ਦਾ ਸੁਭਾਅ। ਫਿਰ ਅਜਿਹਾ ਬੰਦਾ ਕਿਸੇ ਸਾਹਮਣੇ ਆਪਣੀ ਘਰਵਾਲੀ ਨਾਲ ਪਿਆਰ ਮੁਹੱਬਤ ਦੀ ਗੱਲ ਕਿੰਜ ਕਰ ਸਕਦਾ? ਲਓ ਜੀ, ਆਪਾਂ ਵੀ ਫਿਰ ਹੌਲੀ ਹੌਲੀ ਬਣ ਗਏ ਉਦਾਂ ਦੇ ਹੀ। ਉਂਝ ਓਹ ਮੈਂ ਕਿੱਥੇ ਸੀ, ਕੀ ਗੱਲ ਕਰ ਰਹੀ ਸੀ, ਕਿਹੜੀ ਗੱਲ ਲੈ ਕੇ ਬਹਿ ਗਈ? ਹਾਂ, ਉੱਥੇ ਖੜੀ ਮੈਂ ਹੈਰਾਨੀ ਨਾਲ ਇਹਨਾਂ ਦੇ ਚਿਹਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਸਾਂ ਤੇ ਮੇਰੇ ਕੰਨ ਬੇਤਾਬ ਹੋ ਰਹੇ ਸਨ ਇਹਨਾਂ ਦੇ ਮੂੰਹੋਂ ਨਿਕਲੀ ਗੱਲ ਸੁਣਨ ਲਈ। ਐਨੇ ਨੂੰ ਇੱਕ ਕੁੜੀ ਵੱਲ ਇਸ਼ਾਰਾ ਕਰਦੇ ਹੋਏ ਆਖਣ ਲੱਗੇ, "ਔ ਸਾਹਮਣੇ ਜਿਹੜੀ ਆ ਪੀਲੇ ਸੂਟ ਵਾਲੀ ਕੁੜੀ ਆ।" ਆਖੇ ਮੇਰੇ ਵੱਲ ਵੇਖਣ ਲੱਗੇ। ਮੇਰੇ ਮੂੰਹੋਂ ਨਿਕਲਿਆ, "ਹਾਂਜੀ।" "ਉਹਦਾ ਰਿਸ਼ਤਾ ਕਰਵਾ ਦਈਏ ਫਲਾਣੇ ਨੂੰ, ਵੇਖ ਲਓ।" ਲੈ ਵੇਖਣਾ ਕਿਆ, ਸੋਹਣੀ ਕੁੜੀ ਆਪਣਾ, ਉਹ ਵੀ ਤਾਂ ਇਦਾਂ ਦਾ ਹੀ ਆ, ਮੰਨ ਜਾਣਗੇ ਉਹ? ਲੈ ਮੰਨਣ ਨੂੰ ਕੀ ਆ, ਨਾਲੇ ਆਪਾਂ ਕਿਹੜਾ ਕੋਈ ਮਾੜਾ ਕਰਨ ਲੱਗੇ ਆ। ਚਲੋ ਜੀ, ਆਪੇ ਕੁੜੀ ਪਸੰਦ ਕਰ ਲਈ ਆਪਣੀ ਰਿਸ਼ਤੇਦਾਰੀ ਚੋਂ ਲੱਗਦੇ ਭਰਾ ਲਈ। ਮੈਂ ਹੈਰਾਨ ਪਰੇਸ਼ਾਨ। ਆਪੇ ਕੁੜੀ ਵਾਲਿਆਂ ਨਾਲ ਪੱਕੀਆਂ ਠੱਕੀਆਂ ਵੀ ਲਾ ਲਈਆਂ, ਵਿਆਹ ਵਿੱਚ ਮੁੰਡੇ ਦੀ ਫੋਟੋ ਵੀ ਦਿਖਾ ਦਿੱਤੀ ਕੁੜੀ ਵਾਲਿਆਂ ਨੂੰ। ਕੁੜੀ ਵਾਲੇ ਖੁਸ਼। ਉਸ ਵਿਆਹ ਤੋਂ ਵਾਪਸ ਆ ਕੇ ਵਿਚੋਲਗਿਰੀ ਕਰਨ ਲਈ ਮੁੰਡੇ ਵਾਲਿਆਂ ਦੇ ਘਰ ਗੇੜੇ ਤੇ ਗੇੜੇ ਬੰਨ੍ਹ ਦਿੱਤੇ ਇਹਨਾਂ ਨੇ। ਜਦੋਂ ਮੈਨੂੰ ਨਾਲ ਜਾਣ ਲਈ ਕਿਹਾ ਕਰਨ, ਮੈਨੂੰ ਇਹ ਕੰਮ ਅੱਖ ਚੱਬਣ ਦੇ ਬਰਾਬਰ ਲੱਗਿਆ ਕਰੇ। ਮੈਨੂੰ ਟਲਣ ਦੇ ਬਹਾਨੇ ਨਾ ਲੱਭਣ। ਮੇਰੀ ਨਣਦ ਜਿਹੜੀ ਉਮਰ ਵਿੱਚ ਮੈਥੋਂ ਤਿੰਨ ਚਾਰ ਵਰ੍ਹੇ ਛੋਟੀ ਹੈ, ਉਦੋਂ ਕੁਆਰੀ ਸੀ। ਉਹਦੇ ਲਈ ਵੀ ਰਿਸ਼ਤਾ ਲੱਭ ਰਹੇ ਸਾਂ। ਉਹ ਅਕਸਰ ਗੱਲੀਂ ਬਾਤੀਂ ਸੁਣਾਉਂਦੀ, ਸਾਡੀ ਬਹੂ ਨੂੰ ਕਬੀਲਦਾਰੀ ਦਾ ਭੋਰਾ ਨਹੀਂ ਪਤਾ। ਕਈ ਵਾਰ ਮਨ ਚ ਆਉਂਦਾ, ਆਖ ਸੁਣਾਵਾਂ, ਸਾਡੇ ਮਾਪਿਆਂ ਨੇ ਸਾਨੂੰ ਵੱਡਿਆਂ ਦੇ ਨਾਲ ਛੋਟਿਆਂ ਦੀ ਇੱਜ਼ਤ ਕਰਨੀ ਸਿਖਾਈ ਹੈ, ਬਾਕੀ ਤਾਂ ਬਾਅਦ ਦੀਆਂ ਗੱਲਾਂ। ਪਰ ਮੈਂ ਕਦੇ ਕਹਿ ਨਾ ਸਕੀ। ਫਿਰ ਮਨ ਨੂੰ ਇੱਕ ਗੱਲ ਸੁੱਝੀ ਤੇ ਮੈਂ ਮੰਮੀ ਨੂੰ ਕਿਹਾ, ਮੰਮੀ ਜੀ ਤੁਸੀਂ ਜਾਓ ਇਹਨਾਂ ਨਾਲ, ਤੁਸੀਂ ਵੱਡੇ ਹੋ, ਤੁਹਾਨੂੰ ਕਬੀਲਦਾਰੀ ਦਾ ਵੱਧ ਪਤਾ, ਮੈਨੂੰ ਇਹਨਾਂ ਚੱਕਰਾਂ ਤੋਂ ਦੂਰ ਹੀ ਰਹਿਣ ਦਿਓ। ਲਓ ਜੀ ਮੰਮੀ ਜੀ ਖੁਸ਼। ਹੁਣ ਉਹ ਤੇ ਨਾਲ ਮੇਰੇ ਹਸਬੈਂਡ ਸਾਹਿਬ ਇਹ ਦੋਵੇਂ ਦੋਵਾਂ ਪਾਸੇ ਸਰਗਰਮੀ ਨਾਲ ਕਾਰਜ ਸਿਰੇ ਚੜਾਉਣ ਲਈ ਦਿਨ ਰਾਤ ਇੱਕ ਕਰਨ ਲੱਗੇ। ਸਭ ਕੁਝ ਸੁੱਖੀ ਸਾਂਦੀ ਹੋਣ ਲੱਗਿਆ। ਕੁੜਮਾਈ ਹੋ ਗਈ, ਵਿਆਹ ਦਾ ਦਿਨ ਮਿੱਥਿਆ ਗਿਆ, ਕੁੜੀ ਵਾਲਿਆਂ ਨੇ ਪੈਲੇਸ ਬੁੱਕ ਕਰ ਲਿਆ। ਵਿਚੋਲਾ ਸਾਹਿਬ ਦੋਵਾਂ ਪਾਸਿਆਂ ਦੀਆਂ ਖਬਰਾਂ ਇੱਧਰ ਉੱਧਰ ਸਾਂਝੀਆਂ ਕਰ ਰਹੇ ਸਨ। ਵਿਆਹ ਦੇ ਬੰਨੇ ਦਿਨ ਭੱਜੇ ਆ ਰਹੇ ਸਨ। ਮੈਨੂੰ ਵੀ ਚਾਅ ਚਾਅ ਤਾਂ ਹੋਣਾ ਹੀ ਸੀ, ਵਿਚੋਲਣ ਜੋ ਸੀ। ਪਰ ਵਿਆਹ ਤੋਂ ਪੰਦਰਾਂ ਕੁ ਦਿਨ ਪਹਿਲਾਂ ਪੰਗਾ ਪੈ ਗਿਆ। ਮੁੰਡੇ ਵਾਲੇ ਕਹਿਣ ਪੈਲੇਸ ਵਿੱਚ ਸ਼ਰਾਬ ਕੁੜੀ ਵਾਲਿਆਂ ਦੀ ਚੱਲੇਗੀ। ਕੁੜੀ ਵਾਲੇ ਕਹਿਣ ਸਾਡੇ ਤਾਂ ਹੱਥ ਖੜ੍ਹੇ, ਸ਼ਰਾਬ ਅਸੀਂ ਨਹੀਂ ਪਿਆਉਣੀ, ਸ਼ਰਾਬ ਮੁੰਡੇ ਵਾਲੇ ਆਪਣੀ ਲੈ ਕੇ ਆਉਣ। ਵਿਚੋਲਾ ਤੇ ਨਾਲ ਡੈਡੀ ਜੀ ਦੋਵਾਂ ਧਿਰਾਂ ਨੂੰ ਮਨਾਉਣ ਦੀ ਕੋਸ਼ਿਸ਼ ਵਿੱਚ ਲੱਗੇ ਰਹੇ। ਜਦੋਂ ਕੋਈ ਸਿਰਾ ਹੱਥ ਆਉਂਦਾ ਨਾ ਦਿਖਿਆ ਤਾਂ ਵਿਚੋਲਿਆਂ ਨੇ ਪਤਾ ਨਹੀਂ ਕਿਹੜਾ ਮੰਤਰ ਫੂਕਿਆ ਕਿ ਦੋਵੇਂ ਧਿਰਾਂ ਰਾਜ਼ੀ ਹੋ ਗਈਆਂ। ਕਿਸ ਗੱਲ ਲਈ ਰਾਜ਼ੀ ਹੋਈਆਂ ਇਹ ਤਾਂ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਿਆ। ਵਿਚੋਲਾ ਤੇ ਨਾਲ ਡੈਡੀ ਜੀ ਦੋਵਾਂ ਧਿਰਾਂ ਦੇ ਸਿਰਾਂ ਤੋਂ ਸ਼ਰਾਬ ਨਾਂ ਦੀ ਟੈਨਸ਼ਨ ਲਾਹ ਕੇ ਘਰ ਆ ਗਏ। ਵਿਆਹ ਦਾ ਕਾਰਜ ਬਹੁਤ ਸੋਹਣਾ ਸਿਰੇ ਚੜ੍ਹ ਗਿਆ। ਸਾਰੇ ਮੁੰਡੇ ਤੇ ਕੁੜੀ ਵਾਲਿਆਂ ਨੂੰ ਮੁਬਾਰਕਾਂ ਦੇਣ ਦੇ ਨਾਲ-ਨਾਲ ਵਿਚੋਲਿਆਂ ਨੂੰ ਵੀ ਵਧਾਈਆਂ ਦੇਣ। ਮੈਂ ਵੀ ਖੁਸ਼ੀ ਵਿੱਚ ਉੱਡੀ ਫਿਰਾਂ, ਵਿਚੋਲਣ ਜੋ ਸਾਂ। ਜਦੋਂ ਸ਼ਾਮ ਵੇਲੇ ਘਰ ਪਰਤਣ ਦਾ ਵੇਲਾ ਆਇਆ, ਮੈਂ ਆਪਣੀ ਗੱਡੀ ਦੀ ਤਾਕੀ ਖੋਲ੍ਹੀ ਤਾਂ ਵਿੱਚ ਸ਼ਰਾਬ ਦੀ ਪੇਟੀ ਵੇਖ ਇਹਨਾਂ ਨੂੰ ਪੁੱਛਿਆ, ਆਪਣੀ ਗੱਡੀ 'ਚ ਸ਼ਰਾਬ? ਇਹਨਾਂ ਦਾ ਜਵਾਬ ਸੀ, ਹਾਂ, ਉਹ ਇੱਕ ਪੇਟੀ ਬਚੀ ਸੀ, ਨੇ ਸਾਡੀ ਗੱਡੀ 'ਚ ਰੱਖਤੀ। ਉਹ ਕਹਿੰਦਾ ਮੇਰੇ ਰਿਸ਼ਤੇਦਾਰਾਂ ਨੇ ਹੁਣੇ ਚੱਕ ਦੇਣੀ ਹੈ, ਤੂੰ ਲੈ ਜਾ, ਮੈਨੂੰ ਪੇਟੀ ਦੇ ਪੈਸੇ ਦੇ ਦੀਂ। ਉਹਨਾਂ ਦੀ ਗੱਲ ਸੁਣ ਵਿਆਹ ਦੀ ਮੇਰੀ ਸਾਰੀ ਖੁਸ਼ੀ ਲਹਿ ਗਈ। ਜੀ ਕਰੇ ਇਸ ਗੱਡੀ ਵਿੱਚ ਨਾ ਹੀ ਬੈਠਾਂ, ਪਰ ਕਲੇਸ਼ ਤੋਂ ਡਰਦਿਆਂ ਚੁੱਪਚਾਪ ਗੱਡੀ ਵਿੱਚ ਬਹਿ ਗਈ। ਥੋੜ੍ਹੇ ਦਿਨਾਂ ਬਾਅਦ ਪਤਾ ਚੱਲਿਆ, ਆਹ ਵਿਚੋਲੇ ਨੇ ਆਪਣੀ ਜ਼ੁਬਾਨ ਰੱਖ ਲਈ, ਵਿਆਹ 'ਚ ਦਾਰੂ ਵਿਚੋਲੇ ਨੇ ਪਿਆਈ। ਜਦੋਂ ਮੇਰੇ ਕੰਨਾਂ ਵਿੱਚ ਇਹ ਗੱਲਾਂ ਪਈਆਂ, ਮੈਂ ਸੁੰਨ ਜਿਹੀ ਹੋ ਗਈ ਤੇ ਸੋਚਣ ਲੱਗੀ, ਐਨੀ ਮਹਿੰਗੀ ਵਿਚੋਲਗਿਰੀ। ਮੇਰੀਆਂ ਅੱਖਾਂ ਮੂਹਰੇ ਮੇਰਾ ਦਿਓਰ ਘੁੰਮਣ ਲੱਗਿਆ, ਜਿਹਦੀ ਡਿਊਟੀ ਵਿਆਹ ਵਿੱਚ ਸ਼ਰਾਬ ਤੇ ਲੱਗੀ ਹੋਈ ਸੀ, ਕਿਹਨੂੰ ਬੀਅਰ ਦੇਣੀ ਹੈ ਤੇ ਕਿਹਨੂੰ ਵਿਸਕੀ। ਮੈਂ ਮਨ ਨੂੰ ਸਮਝਾਇਆ, ਇੱਥੇ ਤਾਂ ਚੁੱਪ ਹੀ ਭਲੀ, ਕੀ ਫਾਇਦਾ ਆਪਣੇ ਮੂੰਹ ਦਾ ਸਵਾਦ ਕਿਰਕਰਾ ਕਰਨ ਦਾ, ਜਦ ਕਿਸੇ ਨੇ ਸੁਣਨੀ ਨਹੀਂ। ਥੋੜ੍ਹੇ ਦਿਨਾਂ ਬਾਅਦ ਮੈਂ ਆਪਣੀ ਬੈਂਕ ਦੀ ਕਾਪੀ ਦੀ ਐਂਟਰੀ ਕਰਵਾਈ ਤਾਂ ਹੈਰਾਨ ਰਹਿ ਗਈ। ਮੇਰੇ ਖਾਤੇ 'ਚੋਂ ਵਿਚੋਲਾ ਸਾਹਿਬ ਨੇ ਏ ਟੀ ਐਮ ਰਾਹੀਂ ਚਾਲੀ ਹਜ਼ਾਰ ਰੁਪਏ ਕਢਵਾਏ ਹੋਏ। ਮੇਰਾ ਏ ਟੀ ਐਮ ਉਦੋਂ ਇਹਨਾਂ ਕੋਲ ਹੀ ਹੁੰਦਾ ਸੀ। ਮੈਂ ਸੋਚਾਂ 'ਚ ਪੈ ਗਈ ਕਿ ਮੈਂ ਕਿੰਨੀਆਂ ਜ਼ਰੂਰੀ ਚੀਜ਼ਾਂ ਲਈ ਵੀ ਇਹ ਸੋਚ ਕੇ ਇਹਨਾਂ ਕੋਲੋਂ ਪੈਸੇ ਨਹੀਂ ਮੰਗਦੀ ਕਿ ਇਹਨਾਂ ਸਿਰ ਸਾਰੇ ਘਰ ਦੀਆਂ ਜ਼ਿੰਮੇਵਾਰੀਆਂ ਨੇ, ਇਹਨਾਂ ਨੂੰ ਕੋਈ ਤੰਗੀ ਨਾ ਹੋਵੇ। ਪਰ ਇਹਨਾਂ ਨੇ ਤਾਂ ਦੋ ਦਿਨ ਦੀ ਬੱਲੇ ਬੱਲੇ ਲਈ ਚਾਲੀ ਹਜ਼ਾਰ ਰੁਪਏ ਰੋੜ੍ਹ ਦਿੱਤੇ।
ਮੈਂ ਬੱਸ ਵਿੱਚ ਬੈਠੀ ਬੈਠੀ ਵੀ ਉਹਨਾਂ ਚੀਜ਼ਾਂ ਦੀਆਂ ਗਿਣਤੀਆਂ ਮਿੰਤੀਆਂ ਕਰ ਰਹੀ ਸਾਂ ਜਿਹੜੀਆਂ ਉਹਨਾਂ ਰੁਪਇਆਂ ਨਾਲ ਖਰੀਦੀਆਂ ਜਾ ਸਕਦੀਆਂ ਸਨ। ਫਿਰ ਮੈਨੂੰ ਆਪਣੀ ਕਮਜ਼ੋਰੀ ਦਾ ਵੀ ਅਹਿਸਾਸ ਹੋਇਆ ਕਿ ਸੱਚੀ ਮੁੱਚੀ ਮੈਨੂੰ ਕਬੀਲਦਾਰੀ ਦਾ ਨਹੀਂ ਪਤਾ। ਮੈਂ ਪੜ੍ਹ ਲਿਖ ਕੇ ਵੀ ਆਪਣੇ ਹੱਥ ਕੱਟ ਕੇ ਕਿਸੇ ਹੋਰ ਨੂੰ ਦੇ ਬੈਠੀ। ਹੁਣ ਜਦੋਂ ਕੋਈ ਕਹਿੰਦਾ ਕਿ ਕਿਸੇ ਕੁੜੀ ਜਾਂ ਮੁੰਡੇ ਦੀ ਦੱਸ ਪਾਓ, ਪਹਿਲਾਂ ਹੀ ਕੰਨਾਂ ਨੂੰ ਹੱਥ ਲੱਗ ਜਾਂਦੇ ਆ ਤੇ ਮੂੰਹੋਂ ਨਿਕਲਦਾ, ਕੋਈ ਗੱਲ ਨਹੀਂ, ਉਂਝ ਤੁਹਾਡੀ ਆਹਮੋ ਸਾਹਮਣੇ ਗੱਲ ਕਰਵਾ ਦਿਆਂਗੇ, ਪਰ ਵਿਚੋਲਗਿਰੀ ਦੇ ਚੱਕਰਾਂ 'ਚ ਆਪਾਂ ਨਹੀਂ ਪੈਣਾ।